ਕਹਿੰਦੇ ਪਿਆਰ ਅੰਨ੍ਹਾ ਹੁੰਦਾ, ਪਰ ਪਿਆਰ ਮੂਰਖ ਨਹੀਂ ਹੋਣਾ ਚਾਹੀਦਾ। ਜਿਹੜੀ ਮੂਰਖਤਾ ਆ ਕੁੜੀ ਨੇ ਕੀਤੀ ਆ, ਤੁਹਾਡਾ ਉਠਾਇਆ ਇੱਕ ਗਲਤ ਕਦਮ ਤੁਹਾਡੀ ਪੂਰੀ ਜ਼ਿੰਦਗੀ ਤਬਾਹ ਕਰ ਸਕਦਾ। ਠੀਕ ਆ ਕਿ ਪਿਆਰ ਤੁਹਾਡਾ ਨਿੱਜੀ ਮਾਮਲਾ, ਤੁਸੀਂ ਕੀ ਕਰਨਾ ਕੀ ਨਹੀਂ ਕਰਨਾ ਇਹ ਤੁਹਾਡਾ ਨਿੱਜੀ ਫੈਸਲਾ, ਪਰ ਕੁੜੀਆਂ ਨੂੰ ਜ਼ਰੂਰ ਚਾਹੀਦਾ ਜੇਕਰ ਕੋਈ ਮੁੰਡਾ ਤੁਹਾਨੂੰ ਕਹਿ ਰਿਹਾ ਕਿ ਮੇਰੇ ਨਾਲ ਕਿਤੇ ਤੂੰ ਚੱਲ, ਤਾਂ ਉਹਨਾਂ ਨੂੰ ਜ਼ਰੂਰ ਪੁੱਛਣਾ ਚਾਹੀਦਾ ਕਿ ਕਿੱਥੇ ਉਹ ਤੁਹਾਨੂੰ ਲਿਜਾ ਰਿਹਾ ਤੇ ਕਿਹੜੇ ਤਰੀਕੇ ਦੇ ਨਾਲ ਲਿਜਾ ਰਿਹਾ। ਆ ਇੱਕ ਘਟਨਾ ਸਾਹਮਣੇ ਆਈ ਆ ਕਿ ਇੱਕ ਮੁੰਡਾ ਮੁੰਡਿਆਂ ਦੇ ਹੋਸਟਲ ਦੇ ਵਿੱਚ, ਬੁਆਏਜ਼ ਹੋਸਟਲ ਦੇ ਵਿੱਚ ਕੁੜੀ ਨੂੰ ਇੱਕ ਸੂਟ ਕੇਸ ਵਿੱਚ, ਇੱਕ ਬੈਗ ਵਿੱਚ ਵੱਡੇ ਵਿੱਚ ਪੈਕ ਕਰਕੇ ਮੁੰਡਿਆਂ ਦੇ ਹੋਸਟਲ ਵਿੱਚ ਲਿਜਾ ਰਿਹਾ ਸੀ। ਤਾਂ ਉਹ ਕੁੜੀ ਦਾ ਪਤਾ ਕਿਵੇਂ ਲੱਗਾ ਕਿ ਉਹ ਕੁੜੀ ਬੈਗ ਵਿੱਚ ਪੈਕ ਕੀਤੀ ਹੋਈ ਆ? ਜਦੋਂ ਮੁੰਡਾ ਪੌੜੀਆਂ ਰਾਹੀਂ ਉੱਪਰ ਚੜ੍ਹਨ ਲੱਗਾ ਤਾਂ ਪੌੜੀਆਂ ਦੇ ਨਾਲ ਉਹ ਬੈਗ ਟਕਰਾ ਗਿਆ ਤੇ ਕੁੜੀ ਨੇ ਚੀਕ ਮਾਰ ਦਿੱਤੀ, ਜਿੱਥੇ ਉੱਥੇ ਖੜ੍ਹੇ ਵਾਰਡਨਾਂ ਨੇ, ਉੱਥੇ ਖੜ੍ਹੇ ਜਿਹੜੇ ਸਿਕਿਉਰਿਟੀ ਗਾਰਡ ਸੀ ਉਹਨਾਂ ਨੂੰ ਪਤਾ ਲੱਗ ਗਿਆ, ਵਰਕਰ ਸੀਗੇ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਨੂੰ ਸ਼ੱਕ ਪਿਆ, ਤਾਂ ਉਹਨਾਂ ਨੇ ਉਹ ਮੁੰਡੇ ਦਾ ਬੈਗ ਫਰੋਲ ਕੇ ਦੇਖਿਆ, ਤਾਂ ਆ ਵੀਡੀਓ ਵੀ ਵੇਖ ਸਕਦੇ ਹੋ ਤੁਸੀਂ, ਤਾਂ ਵਿੱਚੋਂ ਕੁੜੀ ਨਿਕਲਦੀ ਆ। ਬੇਹੱਦ ਹੈਰਾਨ ਕਰਨ ਵਾਲਾ ਮਾਮਲਾ। ਜੇਕਰ ਇਸ ਕੁੜੀ ਦੇ ਨਾਲ ਉਸ ਹੋਸਟਲ ਦੇ ਅੰਦਰ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਤਾਂ ਫਿਰ ਕੌਣ ਜ਼ਿੰਮੇਵਾਰ ਸੀ? ਇਸ ਕੁੜੀ ਨੇ ਵੀ ਇਹ ਗਲਤ ਕਦਮ ਚੁੱਕਣ ਤੋਂ ਪਹਿਲਾਂ ਸੋਚਿਆ ਨਹੀਂ ਕਿ ਜੇਕਰ ਉੱਥੇ ਮੰਨ ਲਓ ਉਹ ਉਹ ਮੁੰਡਿਆਂ ਦੇ ਹੋਸਟਲ ਵਿੱਚ ਗਈ ਕੁੜੀ ਬੈਗ ਵਿੱਚ ਪੈਕ ਹੋ ਕੇ ਆਪਦੀ ਰਜ਼ਾਮੰਦੀ ਦੇ ਨਾਲ ਹੀ ਗਈ ਹੋਊਗੀ, ਤਾਂ ਜੇਕਰ ਉੱਥੇ ਸਾਰੇ ਮੁੰਡੇ ਹੋਸਟਲ ਦੇ ਵਿੱਚ ਮਾੜੇ ਵੀ ਨਹੀਂ ਕਹਿ ਸਕਦੇ ਤੇ ਸਾਰੇ ਚੰਗੇ ਵੀ ਨਹੀਂ ਕਹਿ ਸਕਦੇ। ਕਿੰਨੀਆਂ ਕਿੰਨੇ ਵੱਡੇ ਪੱਧਰ ਤੇ ਘਟਨਾਵਾਂ ਜਿਹੜੀਆਂ ਕੁੜੀਆਂ ਦੇ ਨਾਲ ਬਲਾਤਕਾਰ ਦੀਆਂ ਸਾਹਮਣੇ ਆਉਂਦੀਆਂ ਨੇ। ਜੇਕਰ ਕਿਸੇ ਹੋਰ ਮੁੰਡੇ ਨੂੰ ਉਹਦੇ ਬਾਰੇ ਪਤਾ ਲੱਗਦਾ, ਕੁੜੀ ਉਹ ਮੁੰਡੇ ਦੇ ਨਾਲ ਹੋਸਟਲ ਦੇ ਅੰਦਰ ਚਲੀ ਜਾਂਦੀ, ਕਿਸੇ ਹੋਰ ਨੂੰ ਪਤਾ ਲੱਗ ਜਾਂਦਾ, ਉਹਦੇ ਨਾਲ ਕੋਈ ਗੈਂਗ ਰੇਪ ਵਰਗੀ ਘਟਨਾ ਵਾਪਰ ਜਾਂਦੀ, ਤਾਂ ਫੇਰ ਕੁੜੀ ਦਾ ਕੀ ਬਣਦਾ? ਕੁੜੀ ਦੀ ਪੂਰੀ ਜ਼ਿੰਦਗੀ ਤਬਾਹ ਹੋ ਜਾਣੀ ਸੀ। ਹੋ ਸਕਦਾ ਕਿ ਉਹ ਕੁੜੀ ਨੂੰ ਮੌਤ ਦੇ ਘਾਟ ਹੀ ਉਤਾਰ ਦਿੱਤਾ ਜਾਂਦਾ, ਕਿਉਂਕਿ ਪਿਛਲੇ ਦਿਨੀਂ ਵੀ ਹਲੇ ਤਾਂ ਇੱਕ ਘਟਨਾ ਜੋ ਜੋ ਵੱਡੇ ਪੱਧਰ ਤੇ ਵਾਪਰ ਰਹੀ ਆ, ਜਿੱਥੇ ਪ੍ਰਧਾਨ ਮੰਤਰੀ ਸਾਹਿਬ ਨੂੰ ਆਪਣਾ ਬਿਆਨ ਦੇਣਾ ਪੈ ਗਿਆ ਤੇ ਉਹਨਾਂ ਨੂੰ ਕਹਿਣਾ ਪੈ ਗਿਆ ਕਿ ਇਹ ਘਟਨਾ ਨੂੰ ਜਲਦ ਤੋਂ ਜਲਦ ਨਿਪਟਾਇਆ ਜਾਵੇ, ਕਿਉਂਕਿ ਉਹਨਾਂ ਦੇ ਆਪਣੇ ਇਲਾਕੇ ਵਾਰਾਣਸੀ ਦੇ ਵਿੱਚ ਉਹ ਘਟਨਾ ਵਾਪਰੀ ਆ। ਇੱਕ ਕੁੜੀ ਦੇ ਨਾਲ ਸੱਤ ਦਿਨ ਲਗਾਤਾਰ ਬਲਾਤਕਾਰ ਹੁੰਦਾ ਤੇ ਬਲਾਤਕਾਰ ਤੇਈ ਮੁੰਡਿਆਂ ਦੇ ਵੱਲੋਂ ਕੀਤਾ ਜਾਂਦਾ, ਤਾਂ ਹਲੇ ਉਹ ਘਟਨਾ ਵਿੱਚ ਹੀ ਚੱਲ ਰਹੀ ਆ ਤੇ ਕੁੜੀਆਂ ਪਤਾ ਨਹੀਂ ਉਹ ਘਟਨਾਵਾਂ ਸੁਣਦੀਆਂ ਨਹੀਂ ਕਿ ਅਸਰ ਨਹੀਂ ਕਰਦੀਆਂ, ਉਹ ਸੋਚ ਸਮਝ ਕੇ ਕੋਈ ਕਦਮ ਉਠਾਉਂਦੀਆਂ ਹੀ ਨਹੀਂ। ਉਹਨਾਂ ਨੂੰ ਜ਼ਰੂਰ ਚਾਹੀਦਾ, ਸਾਰੀਆਂ ਕੁੜੀਆਂ ਨੂੰ ਚਲ ਮੈਂ ਨਹੀਂ ਕਹਿੰਦੀ, ਪਰ ਕੁਛ ਕੁੜੀਆਂ ਜਿਹੜੀਆਂ ਇਹੋ ਜਿਹੇ ਕਦਮ ਉਠਾਉਂਦੀਆਂ ਉਹਨਾਂ ਨੂੰ ਵੀ ਸੋਚਣਾ ਚਾਹੀਦਾ। ਇਹ ਕੁੜੀ ਨੂੰ ਜੇਕਰ ਇੰਨੇ ਗਲਤ ਤਰੀਕੇ ਦੇ ਨਾਲ ਉਹਦਾ ਬੁਆਏਫਰੈਂਡ ਬੈਗ ਦੇ ਵਿੱਚ ਪੈਕ ਕਰਕੇ ਉਹਨੂੰ ਹੋਸਟਲ ਦੇ ਅੰਦਰ ਲਿਜਾ ਰਿਹਾ ਸੀਗਾ, ਤਾਂ ਉਹਨੂੰ ਸੋਚਣਾ ਚਾਹੀਦਾ ਸੀ ਕਿ ਮੇਰੇ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਉਹਦੇ ਮਨ 'ਚ ਇੱਕ ਡਰ, ਇੱਕ ਦਹਿਸ਼ਤ ਤਾਂ ਹੋਣੀ ਚਾਹੀਦੀ ਸੀ, ਜਿੰਨੇ ਵੱਡੇ ਪੱਧਰ ਤੇ ਕੁੜੀਆਂ ਨਾਲ ਘਟਨਾਵਾਂ ਵਾਪਰ ਰਹੀਆਂ ਨੇ। ਤੇ ਹੁਣ ਤੱਕ ਜਿੰਨੀਆਂ ਵੀ ਸਮਾਜ ਵਿੱਚ ਘਟਨਾਵਾਂ ਵਾਪਰੀਆਂ ਨੇ, ਉਹਨਾਂ ਵਿੱਚੋਂ ਕਈ ਸਾਰੀਆਂ, ਸਾਰੀਆਂ ਤਾਂ ਨਹੀਂ ਆਪਾਂ ਕਹਿੰਦੇ, ਬਹੁਤ ਸਾਰੀਆਂ ਘਟਨਾਵਾਂ ਤਾਂ ਚਲੋ ਕੁੜੀਆਂ ਦੇ ਨਾਲ ਓਪਰੇ ਬੰਦਿਆਂ ਵੱਲੋਂ ਕੀਤੀਆਂ ਗਈਆਂ, ਪਰ ਕਈ ਘਟਨਾਵਾਂ ਇਹੋ ਜਿਹੀਆਂ ਵੀ ਸਾਹਮਣੇ ਆਈਆਂ ਜਿੱਥੇ ਕੋਈ ਦੋਸਤ ਹੀ ਕੁੜੀ ਦਾ ਆਪਣਾ ਜਾਣਕਾਰ ਹੀ ਉਹਨੂੰ ਕਿਤੇ ਬਾਹਰ ਲੈ ਗਿਆ, ਤਾਂ ਫਿਰ ਉਹਦੇ ਨਾਲ ਇੰਨੇ ਘਟੀਆ ਤਰੀਕੇ ਦੇ ਨਾਲ ਬਲਾਤਕਾਰ ਕੀਤਾ ਗਿਆ ਕਿ ਕਈ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਕਿ ਕੁੜੀ ਦੇ ਗੁਪਤ ਅੰਗਾਂ ਦੇ ਵਿੱਚ ਕਈ ਤਰੀਕੇ ਦੀਆਂ ਚੀਜ਼ਾਂ ਪਾਈਆਂ ਗਈਆਂ, ਜਿਨ੍ਹਾਂ ਦੇ ਕਰਕੇ ਫਿਰ ਕੁੜੀ ਦੀ ਮੌਤ ਹੋਈ, ਜਾਂ ਫਿਰ ਵੱਖ-ਵੱਖ ਹੋਰ ਮੁੰਡੇ ਸੱਦ ਕੇ ਉਹਨਾਂ ਦੇ ਨਾਲ ਬਲਾਤਕਾਰ ਕਰਵਾਇਆ ਗਿਆ, ਜਿਹਦੇ ਕਰਕੇ ਬਾਅਦ ਵਿੱਚ ਕੁੜੀ ਦੀ ਮੌਤ ਹੋ ਜਾਂਦੀ ਹੈ ਜਾਂ ਫਿਰ ਉਹੀ ਮੌਤ ਦੇ ਘਾਟ ਉਤਾਰ ਦਿੱਤੇ ਜਾਂਦੇ ਆ। ਤਾਂ ਕੁੜੀਆਂ ਨੂੰ ਸੋਚਣਾ ਸਮਝਣਾ ਚਾਹੀਦਾ ਕਿ ਪਿਆਰ ਦੇ ਅਸਲੀ ਅਰਥ ਕੀ ਆ, ਦੋਸਤ ਕਿਹੋ ਜਿਹਾ ਹੋਣਾ ਚਾਹੀਦਾ। ਜਲਦੀ ਜਲਦੀ ਕਿਸੇ ਨੂੰ ਦੋਸਤ ਬਣਾ ਲੈਣਾ ਤੇ ਫਿਰ ਕਿਸੇ ਵੀ ਤਰੀਕੇ ਦੇ ਨਾਲ ਮੁੰਡਾ ਉਹਨੂੰ ਕਿਤੇ ਲੈ ਕੇ ਜਾ ਰਿਹਾ, ਉਹਦੇ ਨਾਲ ਚੁੱਪਚਾਪ ਚਲੀ ਜਾਣਾ, ਤੇ ਇਹ ਵੀ ਨਾ ਸੋਚਣਾ ਕਿ ਇਹਦਾ ਅੰਜਾਮ ਬਾਅਦ ਵਿੱਚ ਮੈਨੂੰ ਕੀ ਭੁਗਤਣਾ ਪਊਗਾ। ਕਿਉਂਕਿ ਜੇਕਰ ਕੋਈ ਅਣਸੁਖਾਵੀਂ ਕਿਸੇ ਘਟਨਾ ਕਿਸੇ ਕੁੜੀ ਦੇ ਨਾਲ ਵਾਪਰ ਜਾਵੇ ਨਾ, ਤਾਂ ਫੇਰ ਮੁੰਡੇ ਸਾਥ ਦੇਣ ਦੀ ਬਜਾਏ ਕਿ ਇਹ ਮੇਰੇ ਨਾਲ ਹੀ ਆਈ ਸੀ, ਸਾਥ ਦੇਣ ਦੀ ਬਜਾਏ ਵੱਡੀ ਗਿਣਤੀ ਮੁੰਡੇ ਐਵੇਂ ਕਰਦੇ ਆ ਕਿ ਫੇਰ ਉਹ ਛੱਡ ਕੇ ਭੱਜ ਜਾਂਦੇ ਆ। ਕੁਝ ਕੁ ਮੁੰਡੇ ਹੁੰਦੇ ਵੀ ਆ ਜਿਹੜੇ ਸਾਥ ਦਿੰਦੇ ਆ, ਪਰ ਨਹੀਂ ਤਾਂ ਛੱਡ ਕੇ ਹੀ ਭੱਜ ਜਾਂਦੇ ਆ ਕਿ ਹੁਣ ਇਹ ਤਾਂ ਮਲੀਨ ਹੋ ਗਈ। ਕਿਉਂਕਿ ਸਾਡੇ ਸਮਾਜ ਦੀ ਸੋਚ ਆ ਜਿਹੜੀ ਕੁੜੀਆਂ ਪ੍ਰਤੀ ਐਵੇਂ ਹੀ ਆ ਕਿ ਜੇਕਰ ਕੁੜੀ ਕਿਸੇ ਦੇ ਨਾਲ ਰਿਲੇਸ਼ਨ ਬਣਾਉਂਦੀ ਆ ਤਾਂ ਫਿਰ ਉਹਨਾਂ ਨੂੰ ਲੱਗਦਾ ਵੀ ਇਹ ਤਾਂ ਮੈਲੀ ਹੋ ਗਈ ਆ, ਇਹ ਤਾਂ ਅਪਵਿੱਤਰ ਹੋ ਗਈ ਆ, ਇਸ ਕਰਕੇ ਫਿਰ ਉਹ ਤਾਂ ਛੱਡ ਕੇ ਹੀ ਭੱਜ ਜਾਂਦੇ ਆ। ਜੇਕਰ ਉਹਦੇ ਨਾਲ ਕੋਈ ਜ਼ੋਰ ਜ਼ਬਰਦਸਤੀ ਵੀ ਹੋ ਜਾਵੇ ਫਿਰ ਵੀ ਉਹ ਘੱਟ ਹੀ ਇਹ ਸਮਝਦੇ ਹੁੰਦੇ ਆ। ਤੇ ਇਸ ਕਰਕੇ ਕੁੜੀਆਂ ਨੂੰ ਘੱਟੋ ਘੱਟ ਇਹ ਸੋਚ ਸਮਝ ਕੇ ਕਦਮ ਉਠਾਉਣੇ ਚਾਹੀਦੇ ਨੇ। ਠੀਕ ਆ ਕਿ ਤੁਹਾਡਾ ਪਿਆਰ ਆ ਜਿਹੜਾ ਤੁਹਾਡਾ ਨਿੱਜੀ ਮਾਮਲਾ ਹੈ ਤੁਸੀਂ, ਪਰ ਸਾਡੇ ਸਮਾਜ ਦੀ ਜਿਹੜੀ ਸਾਈਕੀ ਆ ਉਹਨੂੰ ਵੀ ਤੁਹਾਨੂੰ ਸਮਝਣਾ ਪੈਣਾ ਏ। ਜੇਕਰ ਤੁਸੀਂ ਇਹ ਨਹੀਂ ਸਮਝੋਗੇ ਤਾਂ ਵੱਖ-ਵੱਖ ਥਾਵਾਂ ਤੇ ਤੁਸੀਂ ਜਿਹੜੀ ਸ਼ਿਕਾਰੀ ਮਾਨਸਿਕਤਾ ਏ ਉਹਦਾ ਸ਼ਿਕਾਰ ਹੋਵੋਗੇ। ਜਿਹੜੇ ਅਸਲ ਮਾਇਨੇ ਆ, ਕੋਈ ਸੱਚੀ ਮੁੱਚੀ ਤੁਹਾਨੂੰ ਪਿਆਰ ਕਰਨ ਵਾਲਾ ਹੈਗਾ, ਕੋਈ ਜਜ਼ਬਾਤੀ ਇਨਸਾਨ ਹੈਗਾ, ਉਹਨੂੰ ਸ਼ਾਇਦ ਤੁਸੀਂ ਸਮਝ ਨਹੀਂ ਪਾਓਗੇ, ਤੇ ਜਿਹੜੇ ਸ਼ਿਕਾਰੀ ਮਾਨਸਿਕਤਾ ਦੇ ਇਨਸਾਨ ਹੈਗੇ ਆ ਉਹਨਾਂ ਰਾਹੀਂ ਤੁਸੀਂ ਸ਼ਿਕਾਰ ਹੋ ਜਾਓਗੇ ਤੇ ਤੁਹਾਡੀ ਜ਼ਿੰਦਗੀ ਪੂਰੀ ਬਰਬਾਦ ਹੋ ਜਾਊਗੀ। ਸਾਡੇ ਸਮਾਜ ਦੇ ਅੰਦਰ ਇੱਕ ਹੋਰ ਟ੍ਰੈਂਡ ਕਾਫੀ ਪ੍ਰਚਲਿਤ ਆ ਕਿ ਕਈ ਸਾਰੇ ਮੁੰਡੇ ਕਹਿੰਦੇ ਆ ਕਿ ਸਾਨੂੰ ਪਿਆਰ ਕਰਨ ਵਾਸਤੇ ਪ੍ਰੇਮਿਕਾ ਚਾਹੀਦੀ ਆ, ਗਰਲਫ੍ਰੈਂਡ ਚਾਹੀਦੀ ਆ, ਪਰ ਬਾਅਦ ਵਿੱਚ ਕਹਿ ਦਿੰਦੇ ਆ ਕਿ ਅਸੀਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ। ਜੇਕਰ ਉਹਨਾਂ ਤੋਂ ਕਾਰਨ ਪੁੱਛਿਆ ਜਾਵੇ ਤਾਂ ਉਹ ਕਹਿੰਦੇ ਆ ਕਿ ਜਿਹੜੀ ਪਹਿਲਾਂ ਹੀ ਸਾਡੇ ਨਾਲ ਤੁਰੀ ਫਿਰਦੀ ਆ, ਵਿਆਹ ਤੋਂ ਬਾਅਦ ਫਿਰ ਵੀ ਇਹਨੇ ਐਈਂ ਤੁਰੀ ਫਿਰਨਾ, ਇਸ ਕਰਕੇ ਵਿਆਹ ਤਾਂ ਅਸੀਂ ਕਿਸੇ ਹੋਰ ਕੁੜੀ ਨਾਲ ਕਰਾਵਾਂਗੇ। ਸੋ ਕੁੜੀਆਂ ਨੂੰ ਚਾਹੀਦਾ ਕਿ ਉਹ ਕਿਹੋ ਜਿਹੇ ਇਨਸਾਨ ਨਾਲ ਜੁੜਨ ਲੱਗੀਆਂ, ਕਿਹੋ ਜਿਹੀ ਉਹਦੀ ਮਾਨਸਿਕਤਾ ਏ, ਕਿਹੋ ਜਿਹੀ ਉਹਦੀ ਸ਼ਖਸੀਅਤ ਆ, ਕਿਹੋ ਜਿਹੀ ਉਹਦੀ ਸ਼ਖਸੀਅਤ ਦੇ ਗੁਣ ਆ, ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖੇ ਤੇ ਫੇਰ ਕਿਸੇ ਮੁੰਡੇ ਦੇ ਨਾਲ ਜੁੜੇ।
ਤਾਂ ਜਦੋਂ ਵੀ ਕਿਤੇ ਉਹ ਕਿਤੇ ਉਹਨੂੰ ਲੈ ਕੇ ਜਾਵੇ, ਕੁਝ ਵੀ ਕਰੇ, ਤਾਂ ਉਹਨੂੰ ਪਹਿਲਾਂ ਇਹਨਾਂ ਚੀਜ਼ਾਂ ਤੋਂ ਸੁਚੇਤ ਹੋਣਾ ਚਾਹੀਦਾ ਕਿ ਕੱਲ੍ਹ ਨੂੰ ਉਹਦੇ ਨਾਲ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਉਹ ਨਾ ਹੋਵੇ ਕਿ ਮੇਰੀ ਪੂਰੀ ਜ਼ਿੰਦਗੀ ਤਬਾਹ ਹੋ ਜਾਏ। ਕੁੜੀਆਂ ਨੂੰ ਇਹਨਾਂ ਗੱਲਾਂ ਤੋਂ ਸੁਚੇਤ ਜ਼ਰੂਰ ਹੋਣਾ ਚਾਹੀਦਾ, ਜਿੰਨੇ ਵੱਡੇ ਪੱਧਰ ਤੇ ਕੁੜੀਆਂ ਦੇ ਨਾਲ ਘਟਨਾਵਾਂ ਵਾਪਰ ਰਹੀਆਂ ਨੇ। ਕਿੰਨੀ ਵੱਡੀ ਘਟਨਾ, ਮੈਨੂੰ ਬਹੁਤ ਹੈਰਾਨੀ ਹੋਈ ਕਿ ਕੁੜੀ ਕਿਵੇਂ ਸਹਿਮਤ ਹੋ ਗਈ ਇਸ ਗੱਲ ਵਾਸਤੇ ਕਿ ਤੂੰ ਮੈਨੂੰ ਬੈਗ ਵਿੱਚ ਪੈਕ ਕਰਕੇ ਲੈ ਜਾ। ਜੇਕਰ ਕੋਈ ਵੀ ਘਟਨਾ ਵਾਪਰ ਜਾਂਦੀ, ਕੁਝ ਵੀ ਹੋ ਜਾਂਦਾ, ਇਹ ਤਾਂ ਗੱਲ ਵੱਖਰੀ ਰਹਿ ਗਈ ਕਿ ਉਹਦਾ ਉਹ ਟਕਰਾ ਗਿਆ ਮੁੰਡਾ ਪੌੜੀਆਂ ਦੇ ਨਾਲ, ਉਹਦਾ ਬੈਗ ਟਕਰਾ ਟਕਰਾਉਣ ਕਰਕੇ ਕੁੜੀ ਦੀ ਚੀਕ ਨਿਕਲੀ, ਉਹਨੂੰ ਡਰ ਡਰ ਗਈ ਜਾਂ ਕੁਝ ਵੀ ਹੋਇਆ ਹੋਵੇ, ਤਾਂ ਉੱਥੇ ਪਤਾ ਲੱਗ ਗਿਆ, ਜਿਹਦੇ ਕਰਕੇ ਉਹਨਾਂ ਨੇ ਇਸ ਕੁੜੀ ਨੂੰ ਛੁਡਾ ਲਿਆ, ਉਹ ਬੈਗ ਖੋਲ੍ਹ ਕੇ ਦੇਖ ਲਿਆ। ਜੇਕਰ ਨਾ ਪਤਾ ਲੱਗਦਾ, ਫਿਰ ਕੋਈ ਵੀ ਘਟਨਾ ਇਸ ਕੁੜੀ ਦੇ ਨਾਲ ਵਾਪਰ ਸਕਦੀ ਸੀ। ਸੋ ਇਹ ਘਟਨਾ ਹਰਿਆਣਾ ਦੇ ਸੋਨੀਪਤ ਦੇ ਇੱਕ ਯੂਨੀਵਰਸਿਟੀ ਦੀ ਦੱਸੀ ਜਾ ਰਹੀ ਆ। ਮੈਂ ਉਸ ਯੂਨੀਵਰਸਿਟੀ ਦਾ ਨਾਂ ਨਹੀਂ ਲਵਾਂਗੀ, ਕਿਉਂਕਿ ਹਲੇ ਤੱਕ ਉਸ ਯੂਨੀਵਰਸਿਟੀ ਦੇ ਨਾਂ ਦੀ ਅਧਿਕਾਰਤ ਪੁਸ਼ਟੀ ਨਹੀਂ ਹੋਈਗੀ। ਇਸ ਕਰਕੇ ਉਸ ਯੂਨੀਵਰਸਿਟੀ ਦਾ ਨਾਂ ਤਾਂ ਮੈਂ ਨਹੀਂ ਲਵਾਂਗੀ, ਪਰ ਉੱਥੋਂ ਦੀ ਸੋਨੀਪਤ ਦੀ ਇਹ ਵੀਡੀਓ ਦੱਸੀ ਜਾ ਰਹੀ ਆ। ਤਾਂ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ, ਕੁੜੀਆਂ ਨੂੰ ਇਹ ਤੇ ਜ਼ਰੂਰ ਸੋਚਣਾ ਚਾਹੀਦਾ ਤੇ ਸਰਕਾਰਾਂ ਨੂੰ ਵੀ ਚਾਹੀਦਾ ਕਿ ਇੱਥੇ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ ਸਕੂਲਾਂ ਦੇ ਅੰਦਰ, ਕਾਲਜਾਂ ਦੇ ਅੰਦਰ, ਕਿਉਂਕਿ ਛੋਟੀ ਛੋਟੀ ਉਮਰ ਦੇ ਬੱਚੇ ਵੀ ਹੁਣ ਕਈ ਤਰ੍ਹਾਂ ਦੇ ਗਲਤ ਸਟੈਪ ਉਠਾ ਰਹੇ ਆ, ਜਿਹਦੇ ਨਤੀਜੇ ਭਿਆਨਕ ਨਿਕਲ ਰਹੇ ਆ। ਸੋ ਚਾਹੀਦਾ ਸਰਕਾਰਾਂ ਨੂੰ ਇਸ ਪ੍ਰਤੀ ਧਿਆਨ ਦੇਣ, ਯੂਨੀਵਰਸਿਟੀ ਵਿੱਚ ਸੈਮੀਨਾਰ ਲਾਏ ਜਾਣ, ਆਪਣਾ ਕਾਲਜਾਂ ਵਿੱਚ ਸੈਮੀਨਾਰ ਲਾਏ ਜਾਣ, ਸਕੂਲਾਂ ਦੇ ਅੰਦਰ ਇਹਨਾਂ ਵਿਸ਼ਿਆਂ ਤੇ ਸੈਮੀਨਾਰ ਲਾਏ ਜਾਣ, ਤਾਂ ਕਿ ਬੱਚੇ ਇਸ ਪ੍ਰਤੀ ਅਵੇਅਰ ਹੋ ਸਕਣ ਤੇ ਇਹੋ ਜਿਹੇ ਖੌਫਨਾਕ ਕਦਮ ਚੁੱਕਣ ਤੋਂ ਪਹਿਲਾਂ ਸੌ ਵਾਰ ਸੋਚਣ।